ਨਾ ਨਹੀਂ ਸਾਲੀ ਜਾਣਾ ਤੇ ਅੱਗੇ ਸਰਪੰਚ ਜੀ ਤੁਸੀਂ ਪਿੱਛੇ ਕਰੋ ਆਮਰਾਪਾ ਨਹੀਂ ਜਗ੍ਹਾ ਹੈ ਹੋਰ ਵੀ ਬੰਦਾ ਨਾਲ ਗੱਲ ਕਰਨਾ ਮੈਂ ਪ੍ਰੈਸ ਬਰੀਫਿੰਗ ਪੂਰੀ ਦਊਂਗਾ ਨਾ ਪਰ ਮੈਂ ਤਾਂ ਕਹਿ ਰਿਹਾ ਨਹੀਂ ਖੁਦ ਹੋਰ ਗੱਲ ਕਰਨਾ ਇਹ ਤਾਂ 51 ਆਈਟਮ ਕੋਈ ਏਦਾਂ ਦੀ ਜਿਹੜੀ ਉਹਨਾਂ ਨੂੰ ਗਿਫਟ ਦੇ ਵਿੱਚ ਦਿੱਤੀਆਂ ਜਾਣਗੀਆਂ ਕਾਪੂ ਵਾਲਾ ਪ੍ਰੋਗਰਾਮ ਤੇ ਬਾਕੀ ਸਾਰਿਆਂ ਨੂੰ ਪਤਾ ਹੀ ਹੈ ਮੀਟਿੰਗ ਨੇ ਉਹ ਕਰਦੇ ਨੂੰ ਪੱਤਰਕਾਰ ਸਾਰੇ ਆ ਗਏ ਵੀ ਆਪਣੇ ਘਰ ਤੇ ਉਹਨਾਂ ਤੋਂ ਬਾਅਦ ਉਹ ਸਭ ਤੋਂ ਪਹਿਲਾਂ ਗੁਰਫਤੇ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਧੰਨਵਾਦ ਸਾਰੇ ਮੀਡੀਆ ਦੇ ਪੱਤਰਕਾਰ ਸਾਥੀਆਂ ਦਾ ਜਿਹੜੇ ਇੱਕ ਸ਼ਾਰਟ ਨੋਟਿਸ ਤੇ ਤੁਸੀਂ ਇੱਥੇ ਸਾਰੇ ਪਹੁੰਚੇ ਹੋ ਅੱਜ ਦਾ ਜਿਹੜਾ ਮੀਟਿੰਗ ਦਾ ਮੁੱਖ ਮਕਸਦ ਹੈ ਜੀ ਸਾਡਾ ਟੀਮ ਸ਼ਾਨੇ ਦਸਤਾਰ ਪੰਜਾਬ ਵੱਲੋਂ ਜਿਹੜੀ ਰਜਿਸਟਰਡ ਹੈ ਉਸ ਵੱਲੋਂ ਸਾਇਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪਰਬ ਨੂੰ ਸਮਰਪਿਤ 14ਵਾਂ ਸ਼ਾਨੇ ਦਸਤਾਰ ਕੱਪ ਜਿਹੜਾ ਆ ਉਹ ਬਟਾਲੇ ਦੀ ਇਸ ਪਾਵਨ ਪਵਿੱਤਰ ਧਰਤੀ ਤੇ ਕਰਵਾਇਆ ਜਾ ਰਿਹਾ ਹੈ ਉਸ ਦੇ ਸਬੰਧ ਦੇ ਵਿੱਚ ਸਾਡੇ ਸੀਨੀਅਰ ਤੇ ਜੂਨੀਅਰ ਮੈਂਬਰਾਂ ਦੀ ਜਿਹੜੀ ਅੱਜ ਮੀਟਿੰਗ ਹੋਈ ਸੀ ਉਸ ਸਬੰਧੀ ਅੱਜ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਇਹ ਮਾਤਾ ਸਲਖਣੀ ਜੀ ਸਾਹਿਬ ਸ਼੍ਰੀ ਗੋਨਾਨੇ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ 14ਵਾਂ ਸ਼ਾਨੇ ਦਸਤਾਰ ਕੱਪ ਆ ਜਿਸ ਵਿੱਚ ਪਿਛਲੇ ਸਾਲ 51000 ਦੇ ਨਕਦੀ ਇਨਾਮ ਜਿਹੜੇ ਸੀ ਜੇਤੂ ਬੱਚਿਆਂ ਨੂੰ ਉਹ ਦਿੱਤੇ ਗਏ ਸਨ ਜਿਸ ਨੂੰ ਐਰ ਕੀ ਵਧਾ ਕੇ 71000 ਰੁਪਿਆ ਕਰ ਦਿੱਤਾ ਗਿਆ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਬੱਚੇ ਨੇ ਉਹ ਸਿੱਖੀ ਸਰੂਪ ਤੋਂ ਜਿਹੜੇ ਦੂਰ ਜਾ ਚੁੱਕੇ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਜਰੀਏ ਕਿਸੇ ਨਾ ਕਿਸੇ ਤਰੀਕੇ ਇਹ ਛੋਟੇ ਮੋਟੇ ਇਵੈਂਟ ਕਰਕੇ ਵੱਡੇ ਪ੍ਰੋਗਰਾਮ ਦੇ ਕਰਕੇ ਉਹਨਾਂ ਨੂੰ ਇਹਨਾਂ ਦੇ ਨਾਲ ਜੋੜਿਆ ਜਾਵੇ ਉਸ ਦੇ ਕਰਕੇ ਇਹਦੇ ਵਿੱਚ ਦਸਤਾਰ ਤੇ ਦਮਾਲੇ ਦੇ ਜਿਹੜੇ ਮੁਕਾਬਲੇ ਆ ਉਹ ਕਰਵਾਏ ਜਾ ਰਹੇ ਨੇ ਪੂਰੇ ਪੰਜਾਬ ਭਰ ਦੇ ਵਿੱਚੋਂ ਬੱਚੇ ਜਿਹੜੇ ਨੇ ਸ਼ਮੂਲੀਅਤ ਕਰਦੇ ਨੇ ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਇਹ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਗੁਰਬਾਣੀ ਦੇ ਨਾਲ ਤੇ ਸਿੱਖੀ ਸਰੂਪ ਦੇ ਨਾਲ ਜਿਹੜਾ ਵਾ ਉਹ ਜੋੜਨ ਦੀ ਕੋਸ਼ਿਸ਼ ਇਸ ਪ੍ਰੋਗਰਾਮ ਰਾਹੀਂ ਜਿਹੜੇ ਆਪਾਂ ਕਰਦੇ ਆਂ ਜੀ। ਇਹ ਦੇ ਅੰਦਰ ਰਹੇਗਾ ਜੀ ਇਹ ਸਾਰਾ। ਇਹ ਜੀ ਇੱਕ ਦਿਨ ਦਾ ਪ੍ਰੋਗਰਾਮ ਹੈ ਜੀ। ਇਹਦੀ ਜਿਹੜੀ ਡੇਟ ਹੈ ਜੀ ਉਹ 24 ਅਗਸਤ 2025 ਨੂੰ ਜੱਸਾ ਸਿੰਘ ਰਾਮਗੜੀਆ ਹਾਲ ਵਿਖੇ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਜਿਸ ਵਿੱਚ ਜਿਸ ਦੀ ਰਜਿਸਟ੍ਰੇਸ਼ਨ ਜਿਹੜੀ ਆ ਤਕਰੀਬਨ 15 ਦਿਨ ਪਹਿਲਾਂ ਸ਼ੁਰੂ ਹੋ ਜਾਣੀ ਹੈ ਜੀ। ਉਹਨਾਂ ਵਿੱਚੋਂ ਜਿਹੜੀਆਂ ਰਜਿਸਟ੍ਰੇਸ਼ਨਾਂ ਹੋਣਗੀਆਂ ਜਿਹੜੇ ਰਜਿਸਟ੍ਰੇਸ਼ਨ ਆ ਕਰਵਾ ਲੈਣਗੇ ਉਹਨਾਂ ਬੱਚਿਆਂ ਦੀ ਜਿਹੜੀ ਆ ਉਸ ਦਿਨ ਮੁਕਾਬਲੇ ਦੇ ਵਿੱਚ ਐਂਟਰੀ ਹੋਏਗੀ ਬਕਾਇਦਾ ਉਹਨਾਂ ਦਾ ਪ੍ਰੂਫ ਵਿਖੇ ਜਾਣਗੇ ਏਜ ਗਰੁੱਪ ਨੇ ਏਜ ਗਰੁੱਪ ਦੇ ਅਕੋਰਡਿੰਗਲੀ ਉਹਨਾਂ ਨੂੰ ਸਿਲੈਕਟ ਕੀਤਾ ਜਾਏਗਾ ਉਸ ਏਜ ਗਰੁੱਪ ਦੇ ਵਿੱਚ ਰਹਿੰਦੇ ਆ ਉਹਨਾਂ ਨੇ ਦਸਤਾਰ ਮੁਕਾਬਲੇ ਤੇ ਦਮਾਲੇ ਦੇ ਮੁਕਾਬਲੇ ਲੜਨੇ ਨੇ ਕਿੰਨੇ ਗਰੁੱਪ ਹੈਗੇ ਏਜ ਦੇ ਤੇ ਕਿਹੜੀ ਕਿਹੜੀ ਏਜ ਦੇ ਸ਼ਾਮਲ ਹੋਸ ਇਸ ਵਿੱਚ ਜੂਨੀਅਰ ਦੇ ਤੇ ਸੀਨੀਅਰ ਦੇ ਦੋ ਗਰੁੱਪ ਨੇ 16 ਤੋਂ ਥੱਲੇ ਜਿਹੜੇ ਜੂਨੀਅਰ ਨੇ ਉਸ ਤੋਂ ਉੱਪਰ ਸੀਨੀਅਰ ਨੇ 24 25 ਤੱਕ ਇਸੇ ਤਰੀਕੇ ਨਾਲ ਦਮਾਲੇ ਦੇ ਵਿੱਚ ਨੇ ਦੋ ਗਰੁੱਪ ਨੇ ਦੋ ਦਸਤਾਰ ਦੇ ਜੂਨੀਅਰ ਐਂਡ ਸੀਨੀਅਰ ਤੇ ਦੋ ਹੀ ਦਿਮਾਲੇ ਦੇ ਵਿੱਚ ਜੂਨੀਅਰ ਐਂਡ ਸੀਨੀਅਰ ਜਿਹੜੇ 71000 ਦੇ ਪ੍ਰਾਈਜ਼ ਆ ਉਹ ਉਹਨਾਂ ਦੇ ਵਿੱਚ ਜਿਹੜੇ ਆ ਇਨਾਮ ਦੇ ਜਿਹੜੇ ਡਿਵਾਈਡ ਕੀਤੇ ਜਾਣਗੇ ਜੀ ਜਿਹੜਾ ਜਿਹੜਾ ਪ੍ਰਾਈਜ਼ ਆ ਜਿਹੜਾ ਤੁਸੀਂ ਡਿਵਾਈਡ ਕਰਦੇ ਹੋ ਇਹ ਫਿਰ ਕਿੱਦਾਂ ਇਕੱਠੇ ਕਰਦੇ ਹੋ ਕਿ 71000 ਦਾ ਇਨਾਮ ਦੇਣਾ ਜਾਂ ਫਿਰ ਹੋਰ ਇਨਾਮ ਦੇਣੇ ਉਹਦੇ ਵਾਸਤੇ ਪੈਸੇ ਵੀ ਖਰਚ ਹੁੰਦੇ ਆ ਕਿੱਦਾਂ ਸਾਰਾ ਮੈਨੇਜ ਕਰੋ ਦੇਖੋ ਜੀ ਇਹ ਗੁਰੂ ਸਾਹਿਬ ਦੀ ਧਰਤੀ ਆ ਜੀ ਜਿਹੜਾ ਉਹਨਾਂ ਦੇ ਗੁਰੂ ਨਾਨਕ ਸਾਹਿਬ ਵੱਲੋਂ ਵਿਹਾਂ ਦਾ ਜਿਹੜਾ ਲੰਗਰ ਚਲਾਇਆ ਜੀ ਉਹਦੀ ਕਿਰਪਾ ਆ ਸਾਰੀ ਇਸ ਸੋਚ ਨੂੰ ਸਮਰਪਿਤ ਜਿਹੜੇ ਸਾਰੇ ਦੁਨੀਆ ਦੇ ਵਿੱਚ ਜਿਹੜੇ ਸਾਡੇ ਭੈਣ ਭਾਈ ਬੈਠੇ ਨੇ ਉਹ ਇਸ ਸੋਚ ਨੂੰ ਸਮਰਪਿਤ ਆਪਣਾ ਜਿਹੜਾ ਦਸਵੰਦ ਹੈ ਸਾਡੇ ਨਾਲ ਸ਼ੇਅਰ ਕਰਦੇ ਨੇ ਸਾਡੇ ਆਪਣੇ ਭੈਣ ਭਾਈ ਸਾਡੇ ਬਾਹਰ ਬੈਠੇ ਐਨ ਆਰ ਆਈ ਭੈਣ ਭਾਈ ਉਹ ਸਾਨੂੰ ਜਿਹੜੀਆਂ ਸੇਵਾਵਾਂ ਆਪਣੀਆਂ ਭੇਜਦੇ ਨੇ ਉਹ ਇਸ ਵਿੱਚ ਵੱਧ ਝੜ ਕੇ ਯੋਗਦਾਨ ਕਰਦੇ ਨੇ ਤਾਂ ਜੋ ਹਰ ਸਾਲ ਹੀ ਜਿਹੜਾ ਪ੍ਰੋਗਰਾਮ ਦਿਨ ਬਦ ਦਿਨ ਵੱਧਦਾ ਜਾ ਰਿਹਾ ਇਹਦੇ ਵਿੱਚ ਜਿਹੜਾ ਕੈਸ਼ ਪ੍ਰਾਈਜ਼ ਹੈ ਜਿਹੜੀਆਂ ਸੇਵਾਵਾਂ ਨੇ ਉਹ ਵੀਆਂ ਵੱਧਦੀਆਂ ਜਾ ਰਹੀਆਂ ਨੇ ਇਹਦੀ ਟਾਈਮਿੰਗ ਕੀ ਰਹੂਗੀ ਜੀ ਇਹਦੀ ਟਾਈਮਿੰਗ ਜਿਹੜੀ ਹੈ ਪ੍ਰੋਗਰਾਮ ਦੀ 10 ਵਜੇ ਤੋਂ ਸ਼ੁਰੂਆਤ ਹੈ ਜੀ ਤੇ ਰਜਿਸਟ੍ਰੇਸ਼ਨ ਜਿਹੜੀ ਆ ਉਹ 7 ਵਜੇ ਸ਼ੁਰੂ ਹੋ ਜਾਣੀ ਹੈ ਇਹਦੀ ਪ੍ਰੋਪਰ ਜਿਹੜੀ ਸ਼ੁਰੂ ਹੋ ਜਾਣੀ ਆ ਜਿਹੜੀ ਸਪੈਸ਼ਲ ਕਰਾਉਂਦੇ ਆ ਉਹਦੀ ਕੋਈ ਫੀਸ ਰੱਖੀ ਹੈ ਤੁਹਾਨੂੰ ਬਖਾਇਦਾ ਨਹੀਂ ਜੀ ਬਿਲਕੁਲ ਫ੍ਰੀ ਹੈ ਜੀ ਰਜਿਸਟ੍ਰੇਸ਼ਨ ਦੀ ਕੋਈ ਫੀਸ ਨਹੀਂ ਹੈ ਜੀ ਹੋਰ ਨਾਲ ਸ਼ਹਿਰਾਂ ਦੇ ਵਿੱਚ ਕਈ ਪ੍ਰੋਗਰਾਮਾਂ ਦੇ ਵਿੱਚ ਰਜਿਸਟ੍ਰੇਸ਼ਨਾਂ ਦੀ ਫੀਸ ਰੱਖੀ ਜਾਂਦੀ ਹੈ ਲੇਕਿਨ ਸਾਡੀ ਟੀਮ ਦੀ ਇਹ ਸੋਚ ਹੈ ਕਿ ਅਸੀਂ ਬੱਚਿਆਂ ਨੂੰ ਦੇਣਾ ਆ ਉਹਨਾਂ ਤੋਂ ਲੈਣਾ ਕੁਝ ਨਹੀਂ ਅਸੀਂ ਉਹਨਾਂ ਨੂੰ ਅਪਰੀਸ਼ੀਏਟ ਕਰਨਾ ਹੈ ਨਾ ਕਿ ਉਹਨਾਂ ਤੋਂ ਕੁਝ ਇਕੱਠਾ ਕਰਨਾ। ਪੀਰ ਜੀ ਕਈ ਹਿੰਦੂ ਭਾਈ ਆ ਉਹ ਵੀ ਪਗੜੀ ਨੂੰ ਬੜਾ ਪਿਆਰ ਕਰਦੇ ਆ ਸਜਾਉਂਦੇ ਆ। ਕੀ ਇਸ ਮੁਕਾਬਲੇ ਵਿੱਚ ਕੱਲੇ ਸਿੱਖ ਸੂਪੀ ਆਉਣਗੇ ਜਾਂ ਹਿੰਦੂਆਂ ਨੂੰ ਕੋਈ ਬੱਚੇ ਨਹੀਂ ਆਉਣਗੇ? ਸਾਡੇ ਵੱਲੋਂ ਜੀ ਖੁੱਲਾ ਸੱਦਾ ਆ ਤੁਸੀਂ ਪਿਛਲੇ ਦਿਨ ਹੀ ਦੇਖਿਆ ਹੋਵੇਗਾ ਕਿ ਰਾਮ ਨੌਮੀ ਤੇ ਸਾਡੇ ਵੱਲੋਂ ਫਰੀ ਦਸਤਾਰਾਂ ਦੇ ਜਿਹੜੇ ਲੰਗਰ ਜਿਹੜੇ ਉਹ ਲਗਾਏ ਗਏ ਸੀ ਅਸੀਂ ਫਰੀ ਰਾਮ ਨੌਮੀ ਦੇ ਤਿਉਹਾਰ ਤੇ ਦਸਤਾਰਾਂ ਤਕਰੀਬਨ ਕੋਈ 500-700 ਜਣਿਆਂ ਦੇ ਸਜਾਈਆਂ ਸੀ ਹਿੰਦੂ ਵੀਰਾਂ ਦੇ। ਸਾਡੇ ਵੱਲੋਂ ਖੁੱਲਾ ਸੱਦਾ ਜਿਹੜੇ ਜਿਹੜੇ ਇਸ ਚੀਜ਼ ਨੂੰ ਪਿਆਰ ਦ ਦਸਤਾਰ ਦੀ ਕਦਰ ਕਰਦੇ ਆ ਇਹਨਾਂ ਪ੍ਰੋਗਰਾਮਾਂ ਵਿੱਚ ਸ਼ਮੂਲੀਅਤ ਕਰਨਗੇ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਇੱਕ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਾਂਗੇ ਉਹ ਸਾਡੀ ਟੀਮ ਨੇ ਸਾਰੀ ਨੇ ਟੀਮ ਚਾਨੇ ਦਸਤਾਰ ਦੀ ਨੇ ਮੈਨੇਜਮੈਂਟ ਨੇ ਇਹ ਇਸ ਵਾਰ ਸਿਲੈਕਟ ਕੀਤਾ ਕਿ ਉਹਨਾਂ ਨੂੰ ਵਿਸ਼ੇਸ਼ ਰੂਪੀ ਸਨਮਾਨਿਤ ਕੀਤਾ ਜਾਏਗਾ ਜਿਹੜੇ ਦਸਤਾਰ ਦੇ ਪ੍ਰਤੀ ਆਪਣਾ ਪਿਆਰ ਵਿਖਾਉਣਗੇ ਜਿਹੜੇ ਸੋਹਣੀਆਂ ਦਸਤਾਰਾਂ ਬੰਨਣਗੇ